ਸੱਚੀ ਗੱਲ ਦੀ ਸਾਰਿਆਂ ਨੂੰ ਭਗਵੰਤ ਮੈਂ ਸਮਝਦਾ ਕਿ ਦੋਸਤੂਨੀਆ ਦਾ ਸਭ ਤੋਂ ਪ੍ਰਸਿੱਧ ਤੇ ਕਾਮਯਾਬ ਪਲਟੂ ਰਾਮ ਕੋਹਾ ਅੱਜ ਪਲਟੂ ਰਾਮ ਦੀ ਇੱਕ ਨਵੀਂ ਹਰਕਤ ਸਾਹਮਣੇ ਆਈ ਹੈ ਬੜੇ ਅਫਸੋਸ ਦੀ ਗੱਲ ਹੈ ਕਿ ਅੱਠ ਦਾ ਉਹ ਦਿਨ ਲੱਗੇ ਉਹਨੂੰ ਐਫਆਈਆਰ ਦਰਜ ਕਰਨ ਨੂੰ ਔਰ ਜਿਹੜੀ ਐਫਆਈਆਰ ਦਰਜ ਹੋਈ ਹੈ ਉਹ ਇਹ ਜੀ ਨਿਕੰਮੀ ਐਫਆਈਆਰ ਦਰਜ ਹੋਈ ਹੈ ਏਡੀ ਕਮਜ਼ੋਰ ਐਫਆਈਆਰ ਦਰਜ ਹੋਈ ਹੈ ਇਹ ਤੋਂ ਵਾਦ ਮਿਲੀ ਭੁਗਤ ਕਿਵੇਂ ਹਰਿਆਣੇ ਦੇ ਨਾਲ ਸਾਂਝਗਾਠ ਜਿਹਨੂੰ ਮੈਂ ਟਾਉਟੀ ਪਹਿਲੇ ਦਿਨ ਤੋਂ ਕਹਿੰਦਾ ਸੀ ਟਾਉਟੀ ਸਾਹਮਣੇ ਆਈ ਹੈ ਕਿ 8 ਦਿਨਾਂ ਬਾਅਦ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ ਅਣਪਛਾਤੇ ਲੋਕਾਂ ਇਹਦਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ ਹੌਲੀ ਹੌਲੀ ਸਮਝਣਗੇ ਕਿ ਜਦ ਇੱਕ ਉਸ ਤੇ ਮਾਮਲਾ ਜਾੜਾ ਇਟ ਵਿਲ ਫਾਲ 플랫 ਔਨ ਦਾ ਗਰਾਉਂਡ ਇਸ ਐਫਆਈਆਰ ਦਾ ਕੁਝ ਬਣਨਾ ਨਹੀਂ ਸੁਭ ਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਹਨੇ ਮਾਰੀ ਕਿ ਇਹ ਲੋਕਤੰਤਰ ਔਰ ਉਹੀ ਅਲਟੂ ਰਾਮ ਭਗਵੰਤਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਤੇ ਵੀ ਅਨਪਛਾਤੇ ਹੁੰਦੇ ਉਹ ਭਾਈ ਤੂੰ ਤਾਂ ਪੁਲਿਸ ਦੇ ਅਨਪਛਾਤੇ ਛੜ ਤਾ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਏ ਜਿਹੜਾ ਅਨਪਛਾਤੇ ਦਾਰੇ ਸਵਾਲ ਉਠਾਉਂਦਾ ਸੀ 5 ਤੋਂ ਵੱਧ ਕਿਸਾਨ ਮਰ ਗਏ ਆ 250 ਜ਼ਖਮੀ ਹੋ ਗਿਆ ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ 20 ਸੀਰੀਅਸ ਨੇ Pritpal ਹਲੇ ਤੱਕ PGI ਪਿਆ ਕੋਈ FIR ਦਾ ਨਹੀਂ ਉਹਦੀਆਂ ਮੱਤਾਂ ਕਿੰਨੇ ਟੋੜਤੀਆਂ ਆਪੇ ਟੁੱਟ ਗਈਆਂ ਇਸ ਲਈ ਅੱਜ ਟਾਉਟੀ ਦੀ ਹਰਿਆਣਾ ਪੁਲਿਸ ਨਾਲ ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾਨ ਨਲਾਇਕ ਐਫ ਆਈ ਆਰ ਦਰਜ ਹੋਈ ਹੈ ਜਿਹਦਾ ਰਿਜ਼ਲਟ ਜ਼ੀਰੋ ਹੋਣਾ ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ ਕੌਲਪਰ ਇਹ ਵੀ ਹੋ ਸਕਦਾ ਹੈ ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਬਹਿਣ ਤੋਂ ਬਾਅਦ ਇਹ ਕਹਿਦਣ ਕਿ ਸ਼ਰ ਕਿਸਾਨਾ ਨਹੀਂ ਮਾਰੀ ਕਿਉਂਕਿ ਅਣਪਛਾਤੇ ਜੇ ਤਾਂ ਕੋਈ ਆਜੂਗਾ ਭਾਈ ਉੱਥੇ ਜਹਾ ਪੁਲਿਸ ਸੀ ਜਾਂ ਕਿਸਾਨ ਸਰ ਤੇ ਜਿਹੜੀ ਅੱਜ ਪੁਲਿਸ ਦੀ ਇੰਨੀ ਮਦਦ ਹੋ ਰਹੀ ਹੈ ਕਿ 8-9 ਦਿਨ ਲੱਗਦੇ ਪਰਚਾ ਦਰਜ ਕਰਨ ਨੂੰ ਇਦ ਸਮਾਪੀਤਣ ਤੋਂ ਬਾਅਦ ਤਾਂ ਹੀ ਸੂਈ ਕਿਸਾਨਾਵਲ ਵੀ ਖੰਭ ਸਕਦੀ ਹੈ ਇਸ ਲਈ ਪਲਟੂ ਰਾਮ ਜੀ ਤੁਸੀਂ ਕਿਹਾ ਕਰਦੇ ਸੋ ਕੀ ਕਦੇ ਅਣਪਛਾਤੇ ਆ ਤੇ ਵੀ ਪਰਚਾ ਦਰਜ ਹੁੰਦਾ ਕੀ ਗੋਲੀ ਕਦੇ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਬਿਨਾਂ ਹੁਕਮਾਂ ਦੇ ਚੱਲ ਸਕਦੀ ਤੇ ਹੁਣ ਕੀ ਹੋਇਆ ਦਿੰਦੇ ਪਰਚਾ ਹੁਣ ਕਿਉਂ ਲੱਤਾ ਕੰਮ ਉੱਠੀਆਂ ਕੰਮ ਨਹੀਂ ਉੱਠੀਆਂ ਇਹਨੂੰ ਸਾਝਗਾਟ ਕਹੀ ਔਰ ਮੈਂ ਰਾਜਾ ਬੜਿੰਗ ਸਾਹਿਬ ਨੂੰ ਜਿਹੜਾ ਇਹਨਾਂ ਦੇ ਬੜੇ ਚਹੇਤੇ ਨੇ ਜਿਨ੍ਹਾਂ ਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਇੰਡੀਆ ਨਾਲਾਈਅንስ ਜੁਗ-ਜੁਗ ਜੀਵੇ ਸਾਰੀ ਜਗ੍ਹਾ ਸਹਿਮਤੀ ਹੋ ਗਈ ਆ ਪੰਜਾਬ 'ਚ ਹੁਣ ਫ੍ਰੈਂਡਲੀ ਮੈਚ ਚੱਲੂਗਾ ਇਹਨਾਂ ਤੋਂ ਇੱਕ ਸਵਾਲ ਨਹੀਂ ਪੁੱਛਿਆ ਜਾਣਾ ਕਿਉਂਕਿ ਇਹ ਸਾਰਾ ਡਰਾਮਾ ਕਰਨਗੇ ਮਗਰ ਇਹੋ ਜਿਹਾ ਕੋਈ ਸਵਾਲ ਨਹੀਂ ਕਰਨਗੇ ਜਿਹਦੇ ਨਾਲ ਭਗਵੰਤ ਮਾਨ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਨਾ ਪਵੇ ਕਿਉਂਕਿ ਵਿਧਾਨ ਸਭਾ 'ਚ ਵੀ ਅਸੀਂ ਸੁਣਿਆ ਇੰਨੀ ਰਿਸਪੈਕਟਫੁਲੀ ਤਾਂ ਭਗਵੰਤ ਮਾਨ ਆਪ ਦੇ ਪ੍ਰਧਾਨ ਨੂੰ ਬੁੱਧਰਾਮ ਜੀ ਨੂੰ ਨਹੀਂ ਸੰਬੋਧਨ ਹੋਣਾ ਜਿੰਨੇ ਪਿਆਰ ਨਾਲ ਰਾਜਾ ਜੀ ਰਾਜਾ ਜੀ ਕਹਿ ਕੇ ਵਿਧਾਨ ਸਭਾ ਦੇ ਵੜਿੰਗ ਸਾਹਿਬ ਨੂੰ ਸੰਬੋਧਨ ਹੋਣਾ ਸਭ ਨੂੰ ਪਤਾ ਰਾਤ ਦੇ ਨੇਰੇ ਦੀਆਂ ਮੀਟਿੰਗ ਦਾ ਜ਼ਿਕਰ ਮਨਪ੍ਰੀਤ ਸਿੰਘ ਬਾਦਲ ਨੇ ਕੀਤਾ ਫੋਡੇ ਆਪਣੇ ਸਾਫਕਾ ਮੰਤਰੀ ਸਾਫਕਾ ਪੀਪੀਸੀਸੀ ਪ੍ਰਧਾਨ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੀਤਾ ਇਸ ਲਈ ਉਹ ਸਾਟਗਾਟ ਕਿਹੜੀ ਹੈ ਵੀ ਜਗ ਜਾਹਰ ਮੈਂ ਉਹਦੇ ਬਾਰੇ ਰਿਪੀਟ ਨਹੀਂ ਕਰਨਾ ਚਾਹੁੰਦਾ ਮਗਰ ਮੈਂ ਅੱਜ ਇਹ ਗੱਲ ਲੋਕਾਂ ਅੱਗੇ ਜ਼ਰੂਰ ਰੱਖਣਾ ਚਾਹੁੰਦਾ ਕਿ ਜਿਹੜੀ ਸ਼ੁਭ ਕਰਨ ਦੀ ਮੌਤ ਹੋਈ ਆ ਦੁਖਦਾਈ ਇਹਦੇ ਤੇ ਕੋਈ ਇਨਸਾਫ ਨਹੀਂ ਮਿਲਣਾ ਇਹ ਸਿਰਫ ਧੋਖਾ ਇਹ ਟਾਉਟੀ ਆ ਭਗਵੰਤ ਮਾਨ ਦੀ ਔਰ ਉਹਦਾ ਇੱਕ ਨਵਾਂ ਇਹ ਪਲਟੂ ਰਾਮ ਦਾ ਇੱਕ ਨਵਾਂ ਪੈਤੜਾ ਜਿਹਦਾ ਰਿਜ਼ਲਟ ਇਨਸਾਫ ਨਹੀਂ ਰਿਜ਼ਲਟ ਜ਼ੀਰੋ ਹੋਣਾ ਔਰ ਸਿਰਫ ਕਿਸਾਨੀ ਨਾਲ ਪੰਜਾਬ ਦੇ ਲੋਕਾਂ ਨਾਲ ਇੱਕ ਧੋਖਾ ਔਰ ਹਰਿਆਣੇ ਦੀ ਸਰਕਾਰ ਨਾਲ ਖੱਟਰ ਸਰਕਾਰ ਨਾਲ ਇਹ ਮਿਲੀ ਭੁਗਤ ਇਹਦਾ ਮੈਂ ਸਮਝਦਾ ਕੋਈ ਹੋਰ ਇਸ ਤੋਂ ਵੱਧ ਪ੍ਰਮਾਣ ਦੀ ਲੋੜ ਨਹੀਂ ਇਸ ਲਈ ਜਾਗ ਜੋ ਔਰ ਬਚ ਜੋ ਬਹੁਤ ਬਹੁਤ ਤੁਮ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੇਅਰ ਟੀਵੀ